ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਨੱਥੂਪੁਰ ਖੜੇ ਆ, ਹਰੀਕੇ ਪੱਤਣ ਦੇ ਬਿਲਕੁਲ ਲਾਗੇ, ਗੰਡੀਵਿੰਡ ਪਿੰਡ ਨੇੜੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਘਰ ਆਏ ਆ ਦੋਸਤੋ, ਇਸ ਘਰੋਂ ਪਹਿਲੀ ਵੀਡੀਓ ਅੱਜ ਬਣਾਈ ਆ, ਦੋ ਮੱਝਾਂ ਦਿਖਾਈਆਂ ਨੇ। ਹੈਪੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਾਇਮ ਸਿਹਤਾਂ?
ਹਾਂਜੀ, ਵਧੀਆ ਜੀ।
ਅੰਤਰ ਵੀਰੇ, ਨਾਲ ਦੀ ਨਾਲ ਹੀ ਮੱਝ ਖੋਲ ਕੇ ਤਸੱਲੀ ਨਾਲ ਬਾਹਰ ਤੋਰ ਕੇ ਦਿਖਾ ਦਈਏ। ਇਹ ਵੀਰ ਹੈਪੀ, ਸੂਬਿਆਂ ਦੇ ਵਿੱਚ ਮੱਝ ਕਿਵੇਂ ਆ?
ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ, ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ ਜੀ।
ਹਾਂਜੀ, ਚੌਥਾ ਦਿਨ।
ਮਗਰ ਕੱਟਾ ਇਹਦੇ, ਨਾੜੂਆ ਨਾਲ ਆ ਬੱਚੇ ਦੇ। ਤੇ ਇਸ ਵਕਤ ਕਿੰਨੇ ਕੁ ਬੌਲੇ ਤੇ ਆ ਜੀ?
ਇਹ 10 ਕਿਲੋ ਤੇ ਸੰਧੂ ਸਾਹਿਬ।
10 ਕਿਲੋ। ਬਾਕੀ ਸਟਾਰਟਿੰਗ ਬਹੁਤ ਚੰਗੀ ਹੈ ਜੀ ਫਿਰ, 10 ਕਿਲੋ ਬੋਲਾ ਹਨਾ?
ਬਹੁਤ, ਹਾਂਜੀ।
ਠੀਕ ਹੈ ਭਰਾ, ਚੋਣ ਚਵਾ ਦੀ ਬਿਲਕੁਲ ਤਸੱਲੀ ਦੇ ਦਈਏ ਭਰਾਵਾਂ ਨੂੰ, ਓਕੇ ਆ?
ਹਾਂਜੀ, ਹਾਂਜੀ, ਓਕੇ ਆ ਜੀ।
ਠੀਕ ਹੈ ਵੀਰ। ਲਓ ਵੀ ਇਹ ਦੋਸਤੋ ਤੀਜਾ ਸੂਆ ਮੱਝ ਸੂਈ ਹੈ, ਹੈਵੀ ਬਾਡੀ weight ਆ, ਫੁੱਲ ਵਜਨ ਲੋਡ, ਠੀਕ ਹੈ ਜੀ। ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ। ਬਾਕੀ ਫੁੱਲ ਵੀਡੀਓ ਵੀ ਆਪਾਂ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਰੇਟ ਵੀ ਬਿਲਕੁਲ ਜੈਨੂਅਨ ਤੇ ਜਾਇਜ਼। ਬਾਕੀ ਫਰੰਟ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਰਹੇ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਅਡਰ ਉਡਰ ਦੀ ਬੜੀ ਸਾਫ ਸੁਥਰੀ ਹੈ, ਠੀਕ ਆ ਜੀ। ਭਾਂਡਾ ਭੁੰਡਾ ਕਾਫੀ ਸੋਹਣਾ, ਮੁੱਢੋਂ ਬਿਲਕੁਲ ਚੌਰਸ ਲੇਵਾ। ਹਾਂ, ਅੰਤਰ ਇੱਥੋਂ ਘੁਮਾ ਲਾ ਵੀਰੇ, ਘੁਮਾ ਲਾ ਅੱਗੋਂ, ਘੁਮਾ ਕੇ ਪੂਰਾ ਲੇਵਾ ਚੈੱਕ ਕਰਾ ਦਈਏ ਭਰਾਵਾਂ ਨੂੰ। ਆ ਦਿਖਾ ਦਿਓ, ਠੀਕ ਆ ਜੀ।
ਹੌਲੀ ਹੌਲੀ।
ਲੈ ਵੀ ਦਿਖਾ ਦੇ।
ਬੱਚੇ ਦਾ ਕਰਕੇ ਕਰਦੀ।
ਕੋਈ ਗੱਲ ਨਹੀਂ, ਆ ਬੱਚੇ ਦਾ ਕਰਦੀ ਆ, ਸੂਈ ਆ ਤਾਜੀ, ਥੋੜਾ ਬੱਚੇ ਦਾ ਕਰਦੀ ਆ। ਓਕੇ ਹੈਪੀ ਵੀਰੇ, ਇਹਦਾ ਮੁੱਲ ਹੈ ਜੀ, ਡਿਮਾਂਡ ਕੀ ਕਰਦੇ ਪਏ ਭਰਾ?
ਮੁੱਲ ਸੰਧੂ ਸਾਹਿਬ ਲੱਖ ਰੁਪਈਆ।
ਹਾਂਜੀ।
ਹਾਂਜੀ।
ਯੈਸ ਨੋ, ਹਾਂ ਨਾ?
ਯੈਸ ਨੋ ਦੇ ਦਈਏ 95 ਦੀ।
95,000 ਦੀ।
ਹਾਂਜੀ।
95 ਦੀ ਦੇ ਦਈਏ, ਕਰਕੇ ਮਾਣ ਤਾਣ ਹਾਂ ਨਾਲ ਆ ਸੌਦਾ ਵੀਰੇ, ਕਿੰਨੇ ਕੁ ਦੀ ਹੋ ਜੂਗੀ?
ਸੰਧੂ ਸਾਹਿਬ, ਐਂਡ ਇਹਦਾ 90,000 ਰੁਪਈਆ ਜੀ।
90,000।
ਹਾਂਜੀ।
ਠੀਕ ਹੈ ਜੀ। ਲਓ ਜੀ, 90,000 ਵੀਰਾਂ ਦਾ ਫਾਈਨਲ ਦੇ ਦਿਆਂਗੇ। ਮਗਰ ਕੱਟਾ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਚਵਾਈ ਚਵੂਈ ਦੀ ਬਿਲਕੁਲ ਇੱਕ ਨੰਬਰ।
ਓਕੇ ਜੀ। ਸੰਧੂ ਸਾਹਿਬ, ਖਾਲੀ ਕੀਤੀ ਆ ਰਾਤੀ।
ਠੀਕ ਹੈ ਜੀ।
ਹਾਂਜੀ।
ਰਾਤ ਬਿਲਕੁਲ ਖਾਲੀ ਕਰਤੀ ਆ। ਬਾਕੀ ਮੇਰਾ ਭਰਾ ਥੱਲੇ ਵੇਖੋ, ਠੀਕ ਆ ਜੀ, ਪੰਡ ਪਾਈ ਫਿਰਦੀ ਆ। ਵੀਰਾਂ ਦਾ ਵੀ 14 ਕੁ ਕਿਲੋ ਦੀ ਤਸੱਲੀ ਤੇ ਆਈ ਆ।
ਹਾਂਜੀ, ਤਸੱਲੀ ਤੇ।
14 ਕਿਲੋ ਦੀ ਤਸੱਲੀ ਤੇ ਆ। ਇੱਧਰ ਵੀਰ ਹੈਪੀ, ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਹੈ ਵੈ ਆਪਣੇ ਕੋਲ ਮੱਝ, ਤੀਜਾ ਸੂਆ ਕਿ ਚੌਥਾ?
ਤੀਜਾ ਜੀ।
ਤੀਜਾ ਸੂਆ। ਸੂਈ ਨੂੰ ਤੁਸੀਂ ਦੱਸਿਆ ਵੀ ਵੀਡੀਓ ਦੇ ਵਿੱਚ 2 ਕੁ ਮਹੀਨੇ ਹੋ ਗਏ।
2 ਕੁ ਮਹੀਨੇ, ਹਾਂਜੀ।
ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ 9 ਕਿਲੋ ਸੰਧੂ ਸਾਹਿਬ।
ਲਓ ਜੀ, 9 ਕਿਲੋ ਦੁੱਧ ਇਸ ਮੈਂਹ ਥੱਲੇ ਹਾਜ਼ਰ ਆ। ਮਗਰ ਕੱਟਾ, ਇੱਕ ਵਾਰੀ ਜਸ਼ਨ ਇੱਧਰ ਮਾਰ ਦੇ ਕੈਮਰਾ, ਕੱਟਾ ਵਿਖਾ ਦੇ। ਵੈਸੇ ਦੋ ਤਿੰਨ ਵਾਰੀ ਦਾਲ ਆ ਗਿਆ।
ਹਾਂਜੀ, ਲਾ ਗਿਆ ਜੀ।
ਅਗਲਾ ਥਣ ਪੂਰਾ ਚੁੰਗ ਗਿਆ।
ਚੁੰਗ ਗਿਆ, ਚੁੰਗ ਗਿਆ।
ਠੀਕ ਆ ਜੀ, ਪਰਲੇ ਪਾਸੇ ਵਾਲਾ ਬਹਿਣੀ ਵਾਲਾ ਅਗਲਾ ਥਣ ਜਿਹੜਾ ਦੋਸਤੋ ਪੂਰਾ ਚੁੰਗ ਗਿਆ, ਮਗਰ ਬੱਚਾ ਇਸੇ ਤਰ੍ਹਾਂ ਦਾਲ ਆ ਗਿਆ। ਕੋਈ ਭਰਾ ਆਪਦੀ ਦੋ ਟਾਈਮ ਬਣੀ ਥਣੀ ਵੇਖ ਸਕਦਾ। ਧਾਰਾਂ ਇਹ ਨਾ ਹੋਊਗਾ ਵੀ ਅਗਲੇ ਨਾਲ ਜਾਂ ਪਿਛਲੇ ਨਾਲ ਧਾਰ ਦੀ ਘਾਟ ਵਾਧ ਨਹੀਂ ਹੋਊਗੀ।
ਨਹੀਂ ਜੀ, ਨਹੀਂ।
ਇਹਦਾ ਵੀਰ ਮੁੱਲ, ਹੈਪੀ, ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ 75,000 ਰੁਪਈਆ।
75,000?
ਹਾਂਜੀ।
ਯੈਸ ਨੋ ਜੀ?
70 ਦੀ ਦੇ ਦਈਏ।
70 ਦੀ ਦੇ ਦਿਓ, ਪੂਰਾ ਲੈਸ ਕਰਕੇ, ਹਾਂ ਨਾ।
65 ਦੀ ਜਾਣ ਦੋ ਸੰਧੂ ਸਾਹਿਬ।
ਲਓ ਜੀ, 65,000 65,000 ਦੀ ਫਾਈਨਲ ਮਿਲ ਜੂਗੀ ਆਪਣੇ ਭਰਾਵਾਂ ਨੂੰ, ਸਿਰਫ 65,000 ਦੀ ਮੱਝ, 8, 9, 9, 8 ਕਿਲੋ ਦੁੱਧ ਦੇ ਥੱਲੇ ਹਾਜ਼ਰ, 2 ਮਹੀਨਿਆਂ ਦਾ ਸੂਆ, ਤੀਜਾ ਸੂਆ, ਚੋਣ ਚਾਣ ਬਿਲਕੁਲ ਇੱਕ ਨੰਬਰ।
ਪਹਿਲੀ ਵੀਡੀਓ ਆਪਣੀ।
ਜਿਹੜੇ ਭਰਾ ਨੇ ਵਹਿੜ ਖਰੀਦਣੀ ਆ ਕੋਈ 60 65,000 ਦੇ ਘੇਰੇ ਦੇ ਵਿੱਚ, ਮੱਝ ਨੂੰ ਹੱਥ ਪਾ ਲਿਓ, ਠੀਕ ਆ ਜੀ। ਮੱਝ ਚੰਗੀ ਆ, 2 ਮਹੀਨਿਆਂ ਦੀ ਸੂਈ ਆ। ਧੰਨਵਾਦ।